Chamkile' ਨੇ ਸੁਰਿੰਦਰ Shinde ਨੂੰ ਉਸਤਾਦ ਨਹੀਂ ਧਾਰਿਆ ਸੀਗਾ ਤੇ ਸੁਰਿੰਦਰ Shinde ਨੇ Chamkile' ਨੂੰ ਕੱਖ ਨਹੀਂ ਸਿਖਾਇਆ। ਜੋ ਸਿੱਖਿਆ ਸੀ ਆਪਣੇ ਬਲਬੂਤੇ ਤੇ ਸਿੱਖ ਕੇ ਆਪਣੀ ਮਿਹਨਤ ਤੇ ਅਮਰ ਸਿੰਘ ਚਮਕੀਲਾ ਮੋਹਰੇ ਆਇਆ ਸੀਗਾ। ਉਸਤਾਦੀ ਦੀ ਪੱਗ ਕਿਹਨੂੰ ਦੇਣੀ ਚਾਹੁੰਦਾ ਸੀ ਅਮਰ ਸਿੰਘ ਚਮਕੀਲਾ ਤੇ ਕੌਣ ਉਹ ਸੀਗੇ ਜਿਹੜੇ ਕੁਝ ਗੁੰਡਾ ਅਨਸਰਾਂ ਨੂੰ ਪੈਸੇ ਦੇ ਕੇ ਅਮਰ ਸਿੰਘ ਚਮਕੀਲਾ ਦੇ ਅਖਾੜੇ ਬੁੱਕ ਹੋਏ ਪ੍ਰੋਗਰਾਮ ਲੋਕਾਂ ਨੂੰ ਪਿੰਡਾਂ 'ਚ ਜਾ ਕੇ ਕਹਿ ਕੇ ਕੈਂਸਲ ਕਰਵਾ ਦਿੰਦੇ ਸੀਗੇ ਕੁਝ ਨਕਲੀ ਖਾੜਕੂਆਂ ਦੇ ਟੋਲਿਆਂ ਨਾਲ ਰਲ ਮਿਲ ਕੇ। ਇਹ ਸਿੰਗਰਾਂ ਤੋਂ ਸੀ। ਇਹਦੇ ਬਾਰੇ ਗੱਲ ਕੀਤੀ ਹੈਗੀ ਕੁਲਵਿੰਦਰ ਸਿੰਘ ਕੁੱਕੀ, ਜਿਹੜੇ ਮੈਨੇਜਰ ਨੇ ਅਮਰ ਸਿੰਘ ਚਮਕੀਲਾ ਦੇ ਨਾਲ ਰਹੇ, ਉਹ ਕਹਿੰਦੇ ਇਹਦੇ ਬਾਰੇ ਮੈਨੂੰ ਬਹੁਤ ਸੱਚਾਈਆਂ ਪਤਾ ਆ। ਕਹਿੰਦੇ ਜਿਹੜੇ ਕਹਿੰਦੇ ਆ ਨਾ ਵੀ Chamkile' ਨੂੰ ਇਹਨੇ Shinde ਨੇ ਸਿਖਾਇਆ ਸੀ, Shinde ਉਸਤਾਦ ਧਾਰਿਆ ਸੀ, ਕਹਿੰਦੇ ਐਸੀ ਗੱਲ ਕੋਈ ਨਹੀਂ, Shinde ਨੇ ਕੱਖ ਨਹੀਂ ਸਿਖਾਇਆ ਸੀਗਾ Chamkile' ਨੂੰ, ਉਹ ਤਾਂ ਆਪਣੀ ਮਿਹਨਤ ਨਾਲ ਆਪ ਅੱਗੇ ਉਹ ਵੀ ਕਹਿੰਦੇ ਇਦਾਂ ਹੋਇਆ ਵੀ ਜਦੋਂ ਸੁਰਿੰਦਰ ਸੋਨੀਆ ਨੂੰ ਛੱਡ ਕੇ ਚਲਾ ਜਾਂਦਾ, ਮਗਰੋਂ ਇਹਨਾਂ ਦਾ ਸੈੱਟ ਬਣ ਜਾਂਦਾ ਤੇ ਇਹਨਾਂ ਦੀ ਇੱਕ ਟੇਪ ਆ ਜਿਹੜੀ ਉਹ ਹਿੱਟ ਹੋ ਜਾਂਦੀ ਆ, ਹਨਾ। ਉਸ ਤੋਂ ਬਾਅਦ ਤੇ ਕਹਿੰਦੇ ਛਿੰਦਾ ਵਿੱਚੋਂ ਵਿੱਚ ਬਹੁਤ ਮਚਣ ਲੱਗ ਪਿਆ ਸੀ। Shinde ਉਹਨਾਂ ਨੂੰ ਇਹ ਲੱਗਣ ਲੱਗ ਪਿਆ ਸੀ ਵੀ ਹੁਣ ਇਹ ਸਾਡੀ ਜਗ੍ਹਾ ਮੱਲੇਗਾ, ਵੀ ਜਿਹੜੇ ਸਾਨੂੰ ਪ੍ਰੋਗਰਾਮ ਨਿਕਲਦੇ ਉਹਨਾਂ ਤੇ ਹੁਣ ਕਬਜ਼ਾ ਅਮਰ ਸਿੰਘ Chamkile' ਦਾ ਹੋ ਜਾਊਗਾ। ਤੇ ਕਹਿੰਦੇ ਬਿਲਕੁਲ ਹੋਇਆ ਵੀ ਉਸ ਤਰ੍ਹਾਂ। ਤੇ ਨਾ ਹੀ ਵਿੱਚੋਂ ਦਿਲ 'ਚ ਇਹ ਵੀ ਰੱਖਦੇ ਹੁੰਦੇ ਸੀ ਵੀ ਇਹ ਸਾਡੇ ਦਰੀਆਂ ਵਿਛਾਉਣ ਵਾਲਾ, ਇਹ ਸਾਡੇ ਬਰੋਬਰ ਹੁਣ ਗਾਊਗਾ, ਇਹ ਸਾਡੇ ਨਾਲ ਬੈਠੂਗਾ। ਕਹਿੰਦੇ ਗਾਣ ਨੂੰ ਵੀ ਕਹੀ ਜੋ ਮਰ ਦਿਲ ਕਹਿੰਦੇ ਇਸ ਤਰ੍ਹਾਂ ਹੀ ਸੀਗੇ, ਪਰ ਉਹ ਤਾਂ ਕਹਿੰਦੇ ਕਾਬਲੀਅਤ Chamkile' ਦੀ, ਉਹ ਕਲਾ ਦਾ ਇੰਨਾ ਨਿਪੁੰਨ ਸੀਗਾ ਕਿ ਉਹ ਅੱਗੇ ਹੀ ਇੰਨਾ ਨਿਕਲ ਗਿਆ, ਇਹਨਾਂ ਤੇ ਚੱਲਿਆ ਹੀ ਨਹੀਂ ਬਸ ਇਹਨਾਂ ਦਾ ਕੋਈ। ਪਰ ਜੇ ਕਹੋ ਉਸਤਾਦ ਦੀ ਗੱਲ, ਕਹਿੰਦੇ ਉਸਤਾਦ ਉਹਨੇ ਆਪਣਾ ਚਰਨਜੀਤ ਅਹੂਜਾ ਸਾਹਿਬ ਨੂੰ ਧਾਰਨਾ ਚਾਹੁੰਦਾ ਸੀਗਾ। ਉਹ ਵੀ ਕਹਿੰਦੇ ਉਹਨੇ ਸੋਚਿਆ ਸੀ, ਕਿਹਾ ਸੀ ਵੀ ਆਪਾਂ ਜਗਰਾਤਾ ਕਰਾਵਾਂਗੇ ਮਹਾਮਾਈ ਦਾ, ਨਾਲੇ ਜਗਰਾਤੇ ਤੇ ਚਰਨਜੀਤ ਅਹੂਜਾ ਸਾਹਿਬ ਨੂੰ ਸੱਦਾਂਗੇ, ਉਦਣ ਉਹਨਾਂ ਨੂੰ ਉਸਤਾਦੀ ਦੀ ਪੱਗ ਦੇ ਕੇ ਤੇ ਮੈਂ ਉਹਨਾਂ ਦਾ ਸ਼ਾਗਿਰਦ ਬਣੂੰਗਾ, ਕਿਉਂਕਿ ਅਹੂਜਾ ਸਾਹਿਬ ਨਾਲ ਉਹਨਾਂ ਨੇ ਕਈ ਕੈਸਟਾਂ ਕੀਤੀਆਂ ਜਿਹਦੇ ਵਿੱਚ ਮਿਊਜ਼ਿਕ ਅਹੂਜਾ ਸਾਹਿਬ ਦਾ ਸੀਗਾ, ਹਨਾ। ਇਸ ਗੱਲੋਂ ਉਹ ਬਹੁਤ ਇੱਜ਼ਤ ਮਾਣ ਸਤਿਕਾਰ ਵਜੋਂ ਉਹਨਾਂ ਨੂੰ ਆਪਣਾ ਉਸਤਾਦ ਧਾਰਨਾ ਚਾਹੁੰਦੇ ਸੀ। ਵੈਸੇ ਸਿੱਖਿਆ ਜਸਵੰਤ ਸਿੰਘ ਭਵਰਾ ਜੀ ਕੋਲੋਂ ਸੀਗਾ, ਜਿਹੜੇ ਹੁਨਰ ਲਏ ਸੀਗੇ। ਤੇ ਕਹਿੰਦੇ ਇਹ ਬਿਲਕੁਲ ਝੂਠ ਵਾ ਵੀ Shinde ਨੇ ਉਹਨਾਂ ਨੂੰ ਸਿਖਾਇਆ ਸੀ, Shinde ਦਾ ਸ਼ਾਗਿਰਦ ਸੀਗਾ ਚਮਕੀਲਾ। ਕਹਿੰਦੇ ਸਾਨੂੰ ਤਾਂ ਇਹੋ ਸਾਰਾ ਕੁਝ ਪਤਾ ਆ ਵੀ ਇਹ ਤਾਂ ਬਿਲਕੁਲ ਕਹਿੰਦੇ ਲੋਕ ਐਵੇਂ ਮਾਰੀ ਜਾਂਦੇ ਆ, ਇਹਨਾਂ ਗੱਲਾਂ 'ਚ ਕੁਝ ਵੀ ਸੱਚ ਨਹੀਂ ਹੈਗਾ। ਇਹੋ ਹੀ ਲੋਕ ਤਾਂ ਅੰਦਰੋਂ ਖਾਰ ਕਹਿੰਦੇ ਕਹਿੰਦੇ ਕੁਝ ਲੋਟੂ ਟੋਲਿਆਂ ਨੂੰ ਵੀ ਇਹ ਸਿੰਗਰ ਕਹਿ ਕੇ ਪੈਸੇ ਦੇ ਕੇ ਸਮਾਂ Chamkile' ਦੇ ਪ੍ਰੋਗਰਾਮ ਕੈਂਸਲ ਕਰਵਾ ਦਿੰਦੇ ਸੀਗੇ। ਕਈ ਵਾਰੀ ਕਹਿੰਦੇ ਸਾਡੇ ਆਫਿਸ 'ਚ ਭੇਜ ਦਿੰਦੇ ਸੀ, ਮਾੜਾ ਜਿਹਾ Chamkile' ਨੂੰ ਡਰਾਇਓ, ਗੰਦੇ ਗੀਤ ਗਾਉਂਦਾ। ਜੋ ਕਹਿੰਦੇ ਗੰਦਮੰਦ ਆਪ ਗਾ ਕੇ ਸਾਰਾ ਦਾਰੋਮਦਾਰ ਇੱਧਰ ਨੂੰ Chamkile' ਵੱਲ ਨੂੰ ਸਿੱਟ ਦਿੰਦੇ ਸੀਗੇ। ਮੈਨੂੰ ਵੀ ਕਹਿੰਦੇ ਕਈ ਵਾਰੀ ਗੱਡੀ 'ਚ ਬਿਠਾ ਕੇ ਲੈ ਜਾਂਦੇ, ਪੈਪ ਲੈ ਕੇ ਛੱਡ ਜਾਂਦੇ ਸੀਗੇ। ਤੇ ਕਹਿੰਦੇ ਇਹਨਾਂ ਕੋਲ ਵੀ ਉਹ ਜਿਹੜੇ ਨਕਲੀ ਖਾੜਕੂ ਗੁੰਡਾ ਅਨਸਰ ਸੀਗੇ ਆਉਂਦੇ ਸੀਗੇ, ਉਹਨਾਂ ਤੋਂ ਕਹਿ ਕੇ ਨਹੀਂ ਦੁਆਬੇ ਦੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ Chamkile' ਦੇ ਕੈਂਸਲ ਕਰਾਏ। ਕਹਿੰਦਾ ਮੈਂ ਖੁਦ ਗਵਾਹ ਆ, ਮੈਨੂੰ ਖੁਦ ਪਤਾ ਆ। ਤੇ ਕਹਿੰਦਾ ਅਸੀਂ ਫਿਰ ਨਹੀਂ ਦੱਸੀਦਾ ਉਹਨਾਂ ਦੇ ਮਗਰ ਕੌਣ ਸੀ, ਹਨਾ, ਅਸੀਂ ਤਾਂ ਕਹਿੰਦਾ ਫਿਰ ਚੁੱਪ ਕਰ ਜੀਦਾ। ਪਰ ਜੋ ਕੁਝ ਇਹਨਾਂ ਨੇ ਉਸ ਸਮੇਂ 'ਚ ਕੀਤਾ ਉਹ ਬਹੁਤ ਮਾੜਾ ਸੀ। ਅੱਜ ਇਹ ਕੁਝ ਕਹਿੰਦੇ ਆ, ਜਦੋਂ ਦੁਨੀਆ ਤੋਂ ਚਲਾ ਗਿਆ ਫਿਰ ਇਹ ਸਾਰੇ ਮਗਰਮੱਛ ਦੇ ਹੰਝੂ ਵਹਾਣ ਲੱਗ ਪਏ। ਪਰ ਇਹ ਪਹਿਲਾਂ ਡਟਵੀਂ ਖਾਰ ਖਾਂਦੇ ਰਹੇ ਅਮਰ ਸਿੰਘ Chamkile' ਨਾਲ, ਤੇ ਜਿੰਨੀਆਂ ਬਦਖੋਈਆਂ ਇਹੋ Chamkile' ਦੀਆਂ ਕਰਦੇ ਰਹੇ, ਉਨੀਆਂ ਕੋਈ ਕਰ ਨਹੀਂ ਸਕਦਾ। ਇਹ ਕਹਿਣਾ ਕੁਲਵਿੰਦਰ ਸਿੰਘ ਕੁੱਕੀ, ਜਿਹੜੇ ਮੈਨੇਜਰ ਔਰ ਸਟੇਜ ਸੈਕਟਰੀ ਵੀ ਅਮਰ ਸਿੰਘ ਚਮਕੀਲਾ ਦੇ ਰਹੇ ਆ। ਇਹਦੇ ਬਾਰੇ ਤੁਸੀਂ ਕੋਈ ਆਪਣਾ ਵਿਚਾਰ ਜਾਂ ਕੁਝ ਵੀ ਕਹਿਣਾ ਚਾਹੁੰਦੇ ਹੋ ਤਾਂ ਜਰੂਰ ਥੱਲੇ ਲਿਖ ਸਕਦੇ ਹੋ। ਧੰਨਵਾਦ ਜੀ।